ਵਾਸਤੇ ਇੱਕ ਹੋਰ ਨਵਾਂ ਸਵਾਲ ਲੈ ਕੇ ਆਏ ਆ ਆਪਾਂ। ਆਪਣੇ ਸਾਹਮਣੇ ਜੀ ਇੱਟਾਂ ਦੀਆਂ ਦੋ ਦੋ ਡਾਇਗਰਾਮਾਂ ਬਣੀਆਂ, ਠੀਕ ਹੈ ਜੀ। ਤੁਸੀਂ ਕੀ ਕਰਨਾ ਵਾ, ਆਹ ਡਾਇਗਰਾਮ ਜਿਹੜੀ ਇੱਥੇ ਬਣਾਉਣੀ ਆ ਤੇ ਸਿਰਫ ਚਾਰ ਇੱਟਾਂ ਹਿਲਾਉਣੀਆਂ ਵਾ, ਪੰਜਵੀਂ ਇੱਟ ਨੂੰ ਹੱਥ ਨਹੀਂ ਲਾਉਣਾ। ਚਾਰ ਇੱਟਾਂ ਹਿਲਾ ਕੇ ਆਹ ਜਿਹੜੀ ਚੀਜ਼ ਇੱਥੇ ਬਣੀ ਆ, ਇਹ ਚੀਜ਼ ਤੁਸੀਂ ਇੱਥੇ ਬਣਾਉਣੀ ਆ। ਇਹੋ ਚਾਰ ਇੱਟਾਂ ਹਿਲਾਉਣੀ ਆ, ਇਹਦੇ ਵਿੱਚ ਕੋਈ ਚਾਰ ਇੱਟਾਂ ਹਿਲਾ ਸਕਦੇ ਤੁਸੀਂ।
ਕੋਈ ਚਾਰ ਇੱਟਾਂ ਬਾਬਾ ਜੀ ਲਾ ਸਕਦੇ ਆ ਤੇ ਇਹਦੇ ਨਾਲ ਦਾ ਸੇਮ ਬਣਨਾ ਚਾਹੀਦਾ ਵਾ।
ਚਾਰ ਇੱਟਾਂ ਹਿਲਾਉਣੀਆਂ, ਇਹਦੇ ਨਾਲ ਦਾ ਸੇਮ ਬਣਨਾ ਚਾਹੀਦਾ ਵਾ। ਇੱਟਾਂ ਚਾਰ ਲਾਉਣੀਆਂ ਆਪਾਂ। ਸਮਝ ਲੱਗ ਗਈ ਨਾ ਸਵਾਲ ਦੀ?
ਹਾਂਜੀ, ਚਾਰ ਇੱਟਾਂ ਲਾਉਣੀਆਂ ਵਾ ਕੋਈ ਵੀ ਇਹਨਾਂ ਚੋਂ, ਭਾਵੇਂ ਆ ਵਿਚਲੀਆਂ ਲਾ ਲਈਏ, ਭਾਵੇਂ ਉਹ ਸਾਈਡਾਂ ਵਾਲੀਆਂ ਲਾ ਲਈਏ, ਲਾਉਣੀਆਂ ਚਾਰ ਹੀ ਆ ਤੇ ਬਣਾਉਣੀ ਆ ਚੀਜ਼ ਆ, ਵਿੱਚ ਖਾਲੀ ਰਹਿਣਾ ਚਾਹੀਦਾ।
ਕੋਈ ਵੀ। ਹਾਂ, ਆਹ ਚੀਜ਼ ਬਣਾਉਣੀ ਆ ਤੁਸੀਂ, ਡਾਇਗਰਾਮ ਬਣਾਉਣੀ ਆ ਵਾਲੀ। ਹਾਂ, ਵਿੱਚ ਖਾਲੀ ਰਹਿਣਾ ਚਾਹੀਦਾ ਇੱਕ। ਇਹ ਦੋ ਇੱਟਾਂ ਤੁਹਾਡੀਆਂ ਹਿੱਲ ਗਈਆਂ ਨਾ,
ਬਾਬਾ ਜੀ ਚਾਰ ਬਣਾਇਆ ਨਹੀਂ ਸਰਕਸ ਕਰਾਉਣਾ, ਉਹਦਾ ਗੈਪ ਬੜਾ ਆ।
ਇਹ ਬਣ ਜਾਣਾ ਵਾ, ਪਰ ਇਹਨਾਂ ਚੀਜ਼ਾਂ ਨਾਲ ਹੀ ਬਣਨਾ, ਚਵਾਂ ਇੱਟਾਂ ਹਿਲਾ ਕੇ ਹੀ ਬਣਨਾ ਇਹ। ਥੋੜੀ ਦਿਮਾਗੀ ਕਸਰਤ ਹੀ ਆ ਕਰਨੀ ਪੈਣੀ ਆ।
ਆਪਾਂ ਬਾਬਾ ਜੀ ਇਹਨਾਂ ਨੂੰ ਲਾ ਇਹਨਾਂ ਨੂੰ ਲਾ ਸਕਦੇ
ਹਾਂ, ਸ਼ੁ- ਸ਼ੁਰੂ ਸ਼ੁਰੂ ਕਰ ਲਓ ਤੁਸੀਂ, ਸ਼ੁਰੂ ਕਰ ਲਓ, ਜਿਹੜੀਆਂ ਮਰਜ਼ੀ ਲਾਓ। ਚਾਰ ਇੱਟਾਂ ਹਿਲਾਉਣੀਆਂ, ਜਿਹੜੀਆਂ ਮਰਜ਼ੀ ਹਿਲਾ ਲਓ। ਆ ਆ ਤੁਹਾਡੀ ਸ਼ੁਰੂਆਤ, ਇੱਥੋਂ ਗਾੜੀ ਚੱਲੋ ਹੁਣ।
ਆ, ਗੈਪ ਨਹੀਂ ਰਹਿਣਾ ਪਿਆਰਿਓ।
ਹਾਂ, ਇਹੋ ਤੇ ਆਹ ਚੀਜ਼ ਬਣਾਉਣੀ ਆ ਆਪਾਂ, ਤੁਹਾਨੂੰ ਦੱਸਤਾ ਵਾ। ਇੱਕ, ਦੋ ਇੱਟਾਂ ਹਿੱਲੀਆਂ ਨਾ ਆਪਣੀਆਂ,
ਤਿੰਨ ਲੱਗੀਆਂ ਨਾ
ਤਿੰਨ ਹਿੱਲ ਗਈਆਂ, ਆਹ ਚੌਥੀ ਹਿੱਲ ਗਈ ਆ।
ਇਹ ਬਾਬਾ ਜੀ, ਫਿਰ ਤੇ ਪੰਜ ਹੀ ਲਾਉਣੀਆਂ ਪੈਣੀਆਂ ਉਹ ਬਣਾਉਣ ਲਈ।
ਨਹੀਂ, ਇੱਟਾਂ ਸਿਰਫ ਚਾਰ ਹੀ ਲਾਉਣੀਆਂ ਆਪਾਂ, ਚਵਾਂ ਦੇ ਨਾਲ ਬਣਦਾ ਵਾ ਇਹ। ਇਹ ਪੰਜ ਪੰਜ ਇੱਟਾਂ ਹਿੱਲ ਗਈਆਂ ਤੁਹਾਡੀਆਂ, ਇਹ ਪੰਜ ਇੱਟਾਂ ਹਿੱਲ ਗਈਆਂ ਤੁਹਾਡੀਆਂ।
ਆ ਵੇਖੋ ਪਿਆਰੇ,
ਸ਼ੁਰੂ ਸ਼ੁਰੂ ਲੈ ਗਿਆ ਉਹ ਥੋੜਾ ਜਿਹਾ, ਥੋੜਾ ਜਿਹਾ ਸ਼ੁਰੂ ਤੋਂ ਕਰੋ ਇਹਨੂੰ, ਠੀਕ ਆ। ਆ ਇੱਥੇ ਕਰੋ, ਆ ਇੱਟ ਇੱਥੇ ਆ। ਹੁਣ ਬਣਾਓ ਚਾਰ ਇੱਟਾਂ ਹਿਲਾ ਕੇ। ਇੱਟਾਂ ਚਵਾਂ ਇੱਟਾਂ ਚਵਾਂ ਦੀ ਗੱਲ ਹੈ ਸਾਰੀ।
ਨਹੀਂ ਇਹ ਫਿਰ ਬਾਬਾ ਜੀ ਚੌਂ ਇੱਟਾਂ ਨਾਲ ਨਹੀਂ, ਇਹ ਪੰਜਵੀਂ ਇੱਟ ਵੀ ਹਿੱਲਣੀ ਹਿੱਲਣੀ ਹੈ ਫਿਰ। ਚੌਂ ਇੱਟਾਂ ਨਾਲ ਤੇ ਉਹ ਸੂਤਰ ਹੀ ਨਹੀਂ ਆਉਣਾ ਨਾ।
ਹਾਂਜੀ, ਸੂਤਰ ਆਉਣਾ ਵਾ ਇਹ।
ਬਾਬਾ ਕਰਦੇ ਸੂਤਰ ਤੇ
ਕਰੋ ਦਿਮਾਗ ਲਾਓ ਥੋੜਾ ਜਿਹਾ, ਹੋਰ ਦਿਮਾਗ ਲਾਓ ਥੋੜਾ ਜਿਹਾ, ਬਣ ਜਾਣਾ ਵਾ।
ਇੱਕ, ਇੱਕ, ਦੋ, ਦੋ ਹੋ ਗਈਆਂ ਆਪਣੀਆਂ। ਹਾਂ, ਦੋ ਦੋ ਰਹਿ ਗਈਆਂ ਹੋਰ, ਦੋ ਰਹਿ ਗਈਆਂ ਹੋਰ,
ਗਾੜੀ ਉਹ ਜਿਹਨੂੰ ਹੱਥ ਰੱਖਿਆ ਉਹਨੂੰ ਕਰ ਗਾੜੀ।
ਦੋ ਰਹਿ ਗਈਆਂ।
ਆਹ ਇੱਧਰ ਕਰਦੇ ਦੋਵੇਂ ਇੱਧਰ।
ਤੇ ਆਹ ਜਿਹੜੀ ਇੱਧਰ ਚਲ ਗਈ, ਤਿੰਨ ਹੀ ਲੱਗੀਆਂ ਜੇ, ਇਹ ਇੱਕੋ ਰਹਿ ਗਈ ਬਸ।
ਓਏ, ਉਹਨੂੰ ਚੁੱਕ ਕੇ ਇੱਥੇ ਕਰ।
ਹਾਂ,
ਓਏ, ਉਹ ਜਿਹੜੀ ਗੁਰੂ ਜੀ ਉਹਨੂੰ ਉੱਥੇ ਰਹਿਣ ਦੇਣਾ। ਠੀਕ ਹੈ ਬਾਬਾ ਜੀ।
ਚਾਰ ਇੱਟਾਂ।
ਉਹ ਪਿਛਲੀ ਚੁੱਕ ਕੇ ਉਹ ਜਿਹੜੀ ਤੇਰੀ ਹੱਥ ਤੇ ਉਹ ਉੱਥੇ ਰੱਖ।
ਹਾਂ ਹਾਂ, ਇਹ ਇਹ ਹੋਰ ਸੌਖਾ ਸੌਖਾ ਕੀ ਆ, ਆਹ ਚੀਜ਼ ਆ ਹਨਾ, ਠੀਕ ਆ, ਆਹ ਚੀਜ਼ ਆ ਤੇ ਚਾਰ ਉਹਨੇ ਵੀਰ ਨੇ ਬਣਾ ਲਿਆ, ਪਰ ਉਹਨੂੰ ਥੋੜਾ ਜਿਹਾ ਨਾ ਕੰਫਿਊਜ਼ਨ ਜੀ ਹੋ ਗਈ। ਠੀਕ ਹੈ ਜੀ, ਕੀ ਕਰਨਾ ਵਾ, ਆ ਇੱਥੇ ਆ ਗਈ ਇੱਕ, ਦੋ, ਆ ਤਿੰਨ ਤੇ ਆ ਚਾਰ, ਸੇਮ ਚੀਜ਼ ਬਣ ਗਈ ਆ। ਬਸ ਥੋੜੀ ਦਿਮਾਗੀ ਕਸਰਤ ਆ ਤੇ ਬਣਾ ਕੇ ਵੇਖਿਓ।